ਸਾਰਿਆਂ ਨੂੰ ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀਆ ਜੀ, ਮੈਂ ਭਾਰਤੀ ਵਾਲਮੀਕੀ ਆਦਿ ਧਰਮ ਸਮਾਜ ਉੱਨੀ ਸੌ ਚੌਂਹਠ ਦਾ ਰਾਸ਼ਟਰੀ ਸੰਚਾਲਕ ਹਾਂ। ਸੋ ਮੇਰੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਵੱਡੇ ਵੀਰ ਜਗਦੀਸ਼ ਕੁਮਾਰ ਜੱਗੂ ਜੀ, All India Schedule Caste Foundation ਦੇ ਰਾਸ਼ਟਰੀ ਪ੍ਰਧਾਨ, ਔਰ ਸਾਡੇ ਨਾਲ ਦਲਿਤ ਸੁਰੱਖਿਆ ਸੈਨਾ ਤੋਂ ਸਾਡੇ ਛੋਟੇ ਵੀਰ ਰਾਹੁਲ ਮਲਿਕ ਜੀ, ਰਾਸ਼ਟਰੀ ਪ੍ਰਧਾਨ। ਔਰ ਅੱਜ ਅਸੀਂ ਮਾਣਯੋਗ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਹਾਂ। ਇਹ ਮੰਗ ਪੱਤਰ ਇਸ ਕਰਕੇ ਦਿੱਤਾ ਕਿ ਕਾਫੀ ਸਮੇਂ ਤੋਂ ਸਾਡੇ ਜਿਹੜੇ ਅਮਰ ਜੀ ਆ, ਇਹ ਧਾਰੀਵਾਲ ਰਹਿੰਦੇ ਆ ਔਰ ਇਹਨਾਂ ਦੇ ਜਿਹੜੇ ਗਵਾਂਢੀ ਆ, ਉਹਨਾਂ ਨੇ ਇਹਨਾਂ ਦੇ ਜਿਹੜਾ ਮਕਾਨ ਦੇ ਉੱਤੇ, ਛੱਤ ਦੇ ਉੱਤੇ ਜਿਹੜਾ ਕਬਜ਼ਾ ਕੀਤਾ ਹੋਇਆ ਹੈ। ਔਰ ਇਹ ਜਿਹੜਾ ਕਬਜ਼ਾ ਕਾਫੀ ਦਿਨਾਂ, ਮਤਲਬ ਕਾਫੀ ਚਿਰ ਤੋਂ ਇਹਨਾਂ ਨੇ ਕੀਤਾ ਆ। ਔਰ ਇਹਨਾਂ ਨੇ ਦਰਖਾਸਤਾਂ ਵੀ ਜਿਹੜੀਆਂ ਵਾ ਮਤਲਬ ਗੁਰਦਾਸਪੁਰ ਦੇ ਵਿੱਚ ਦਿੱਤੀਆਂ ਤੇ ਪੁਲਿਸ ਨੇ ਇਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ। ਹਾਰ ਅੱਕ ਕੇ ਇਹਨਾਂ ਨੇ ਕੋਰਟ ਵੱਲ ਨੂੰ ਕੂਚ ਕੀਤੀ। ਜਦੋਂ ਕੋਰਟ ਨੇ ਜਦੋਂ ਵੇਖਿਆ ਕਿ ਕੋਰਟ ਨੇ ਇਹਨਾਂ ਨੂੰ ਵੇਖਿਆ ਕਿ ਇਹ ਮਾਲਕ ਹੈ ਉਸ ਜਗ੍ਹਾ ਦੇ ਉੱਤੇ ਔਰ ਉਹ ਛੱਤ ਦੇ ਵੀ ਮਾਲਕ ਹੈ, ਤੇ ਫਿਰ ਉਸ ਤੋਂ ਬਾਅਦ ਕੋਰਟ ਨੇ ਇਹਨਾਂ ਦੇ ਹੱਕ ਦੇ ਵਿੱਚ ਆਰਡਰ ਦਿੱਤੇ। ਤੇ ਆਰਡਰ ਤੋਂ ਬਾਅਦ ਜਦੋਂ ਅਸੀਂ ਪੁਲਿਸ ਕੋਲ ਗਏ ਤੇ ਪੁਲਿਸ ਨੇ ਜਾ ਕੇ ਉਹ ਕੋਰਟ ਦੇ ਆਰਡਰਾਂ ਨੂੰ ਵੀ ਜਿਹੜਾ ਵਾ ਉਹਨਾਂ ਨੇ ਮੰਨਿਆ ਨਹੀਂ ਤੇ ਕੋ ਅੱਜ ਤੱਕ ਵੀ ਜਿਹੜਾ ਪੁਲਿਸ ਨੇ ਉਹ ਜਗ੍ਹਾ ਦਾ ਕਬਜ਼ਾ ਨਹੀਂ ਛਡਾਇਆ। ਔਰ ਸਾਨੂੰ ਮਹੀਨਾ ਡੇਢ ਮਹੀਨਾ ਹੋ ਗਿਆ ਲਗਾਤਾਰ ਜਿਹੜਾ ਵਾ ਅਸੀਂ ਗੁਰਦਾਸਪੁਰ ਦੇ ਆਪਣੇ ਡਿਪਟੀ ਸਾਹਿਬ ਹੈਗੇ, ਉਹਨਾਂ ਨੂੰ ਲਗਾਤਾਰ ਮਿਲਦੇ ਰਹੇ ਆ ਰਹੇ ਹਾਂ। ਔਰ ਡਿਪਟੀ ਸਾਹਿਬ ਨੇ ਹਮੇਸ਼ਾ ਸਾਨੂੰ ਕਦੀ ਟਾਈਮ ਹੀ ਨਹੀਂ ਦਿੱਤਾ ਔਰ ਨਾ ਹੀ ਕਦੀ ਦੋਨਾਂ ਪਾਰਟੀਆਂ ਨੂੰ ਆਹਮਣੇ ਸਾਹਮਣੇ ਬਹਾ ਕੇ ਕਦੀ ਸਮਾਂ ਦਿੱਤਾ ਵਾ। ਔਰ ਉਹ ਜਿਹੜਾ ਪਰਿਵਾਰ ਆ, ਉਹ ਲਗਾਤਾਰ ਇਹਨਾਂ ਪਰਿਵਾਰਾਂ ਦੇ ਉੱਤੇ ਗੁੰਡਾਗਰਦੀ ਕਰਦਾ ਵਾ ਔਰ ਜਦੋਂ ਵੀ ਅਸੀਂ ਜਾਂਦੇ ਆ ਤੇ ਉਦੋਂ ਗੁੰਡਾਗਰਦੀ ਵਾਲੇ ਹਾਲਾਤ ਪੈਦਾ ਕਰਦੇ ਆ ਉਹ। ਤੇ ਅੱਜ ਅਸੀਂ ਮਾਨਯੋਗ ਡੀਆਈਜੀ ਸਾਹਿਬ ਨਾਲ ਵੀ ਗੱਲ ਕੀਤੀ ਸੀ ਇਹਨਾਂ ਦੇ ਪਰਿਵਾਰ ਦੇ ਮਸਲੇ ਨੂੰ ਲੈ ਕੇ, ਤੇ ਡੀਆਈਜੀ ਸਾਹਿਬ ਨੇ ਵੀ ਇੰਨੀ ਗੱਲ ਅ, ਅ, ਉਸ ਟਾਈਮ ਦੇ ਵਿੱਚ ਸਾਡੇ ਅਫਸਰ ਸੀ, ਹੁਣ ਇਸ ਟਾਈਮ ਚੇਂਜ ਹੋ ਗਏ ਡੀਆਈਜੀ ਸਾਹਿਬ, ਉਹਨਾਂ ਨਾਲ ਵੀ ਗੱਲਬਾਤ ਕੀਤੀ ਸੀ, ਮਗਰ ਅੱਜ ਤੱਕ ਡੀਆਈਜੀ ਨੇ ਵੀ ਉਹਨਾਂ ਨੂੰ ਅਫਸਰਾਂ ਨੂੰ ਫੋਨ ਕੀਤਾ, ਮਗਰ ਅੱਜ ਤੱਕ ਕੋਈ ਵੀ ਸੁਣਵਾਈ ਨਹੀਂ ਹੋਈ। ਹੁਣ ਹਾਰ ਅੱਕ ਕੇ ਇਹ ਜਿਹੜਾ ਪਰਿਵਾਰ ਆ, ਡੀਆਈਜੀ ਦਫ਼ਤਰ ਦੇ ਬਾਹਰ ਕਚਹਿਰੀ ਚੌਂਕ ਦੇ ਵਿੱਚ ਜਿਹੜਾ ਭੁੱਖ ਹੜਤਾਲ ਤੇ ਬਹਿਣ ਜਾ ਰਿਹਾ ਵਾ ਜਿਹੜਾ ਸੋਮਵਾਰ ਨੂੰ। ਔਰ ਇਹਨਾਂ ਦੇ ਪਰਿਵਾਰਾਂ ਦੇ ਨਾਲ ਸਾਡੀ ਜਿਹੜੀਆਂ ਧਾਰਮਿਕ ਜਥੇਬੰਦੀਆਂ ਵਾ, ਜਿਸ ਤਰ੍ਹਾਂ ਜਗ ਜਗਦੀਸ਼ ਕੁਮਾਰ ਜੱਗੂ ਜੀ, ਰਾਹੁਲ ਮਲਿਕ ਜੀ, ਭਾਰਤੀ ਵਾਲਮੀਕੀ ਆਦਿ ਧਰਮ ਸਮਾਜ, ਹੋਰ ਵੀ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਇਹਨਾਂ ਦਾ ਪੂਰਾ ਸਮਰਥਨ ਦੇਣਗੀਆਂ ਔਰ ਇਹ ਜਿਹੜਾ ਵਾ ਇਹਨਾਂ ਦੇ ਨਾਲ ਭੁੱਖ ਹੜਤਾਲ ਤੇ ਵੀ ਬਹਿਣਗੀਆਂ। ਔਰ ਉਸ ਟਾਈਮ ਦੇ ਵਿੱਚ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੋਇਆ ਤੇ ਉਹ ਪੁਲਿਸ ਪ੍ਰਸ਼ਾਸਨ, ਪੰਜਾਬ ਸਰਕਾਰ ਹੋਏਗੀ।
ਮੇਰਾ ਨਾਮ ਅਮਰ।
ਕਿੱਥੇ ਰਹਿੰਦੇ ਹੋ?
Model town Dhariwal, district Gurdaspur.
ਕੀ ਗੱਲਬਾਤ ਹੋਈ ਜਿਹੜਾ ਅੱਜ ਆਪਣੇ
ਹਾਂਜੀ, ਇਹ ਜੀ ਸਾਨੂੰ ਰਜਿਸਟਰੀ ਮਿਲੀ ਦੀ ਆ, ਉੱਤੇ ਸਾਡੀ ਛੱਤ ਲਿਖੀ ਦੀ ਆ, ਸਾਰਾ ਕੁਝ ਸਾਡੇ ਹੱਕ 'ਚ ਆ। ਸਾਨੂੰ ਸਾਨੂੰ ਕੋਰਟ ਤੋਂ ਆਰਡਰ ਵੀ ਮਿਲੇ ਦੇ ਆ, ਪਰ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਤੇ ਉਹ ਜਿਹੜੇ ਸਾਡੇ ਲਾਗੇ ਗੁਆਂਢੀ ਆ, ਉਹ ਸਾਡੀ ਛੱਤ 'ਤੇ ਕਬਜ਼ਾ ਕਰਦੇ ਆ, ਸਾਨੂੰ ਕਦੇ ਮਾਰਨ, ਘਰ ਆ ਕੇ ਮਾਰਨ ਪੈਂਦੇ ਆ।
ਅਸੀਂ ਕੁਛ ਵੀ ਆਪਣੇ ਘਰ ਕਰਨੇ ਆ ਤੇ ਉਹ ਉੱਤੋਂ ਆ ਕੇ ਸਾਡੇ ਘਰ ਆ ਕੇ ਪੈ ਜਾਂਦੇ ਆ। ਸਾਰੀ ਸਾ- ਛੱਤ ਵੀ ਸਾਰੀ ਸੁੱਟ ਦਿੱਤੀ ਦੀ ਆ, ਉਹਨਾਂ ਤੋੜ ਦਿੱਤੀ ਦੀ ਆ। ਲੈਟਰਿਨ ਬਣਾਈ ਸੀ ਉੱਤੋਂ, ਹੁਣ ਬਦੋ ਬਦੀ ਇੱਕ ਵਾਰੀ ਹੋਰ ਬਣਾਉਣ ਡੇ ਸੀ ਇੱਕ ਇੱਕ।
ਜਥੇਬੰਦੀ ਦਾ ਸਾਥ ਮੰਗਿਆ, ਕੀ ਕਾਰਨ ਕੀ ਹੈ?
ਇਨਸਾਫ ਨਹੀਂ ਮਿਲਣ ਡਿਆ ਸਾਨੂੰ।
ਹੁਣ ਭੁੱਖ ਹੜਤਾਲ ਤੇ ਬਹਿ ਰਹੇ ਹੋ ਤੁਸੀਂ?
ਹਾਂਜੀ।
ਮੰਗ ਪੱਤਰ ਦਿੱਤਾ?
ਹਾਂਜੀ।
ਜੈ ਭੀਮ, ਜੈ ਭਾਰਤ ਜੀ। ਮੈਂ ਰਾਹੁਲ ਮਲਿਕ, ਦਲਿਤ ਸੁਰੱਖਿਆ ਸੈਨਾ ਤੋਂ ਰਾਸ਼ਟਰੀ ਅਧਿਅਕਸ਼। ਜਿੱਦਾਂ ਕਿ ਤੁਹਾਨੂੰ ਸੁਮਿਤ ਕਾਲੀ ਜੀ ਨੇ ਵਿਸਤਾਰ ਤੌਰ ਤੇ ਦੱਸਤਾ ਵਾ, ਗਰੀਬ ਪਰਿਵਾਰ ਨਾਲ ਧੱਕਾ ਹੋ ਰਿਹਾ ਵਾ ਸਰਮਾਏਦਾਰ ਪਾਰਟੀਆਂ ਵੱਲੋਂ, ਤੇ ਉਹਨਾਂ ਦੇ ਹੱਕ ਦੇ ਲਈ ਜਥੇਬੰਦੀਆਂ ਕੋ ਇਹ ਪਰਿਵਾਰ ਪਹੁੰਚਿਆ ਵਾ ਤੇ ਉਹਨਾਂ ਦੇ ਸਾਥ ਲਈ ਜਿਹੜੀ ਭੁੱਖ ਹੜਤਾਲ ਰੱਖੀ ਗਈ ਪਰਿਵਾਰ ਵੱਲੋਂ, ਉਹਦਾ ਸਮਰਥਨ ਕਰਦੇ ਆ ਤੇ ਭੁੱਖ ਹੜਤਾਲ ਤੇ ਦਲਿਤ ਸੁਰੱਖਿਆ ਸੈਨਾ ਦੀ ਪੂਰੀ ਸਮੁੱਚੀ ਟੀਮ ਉੱਥੇ ਪਹੁੰਚੂਗੀ ਸੁਮਿਤ ਕਾਲੀ ਜੀ ਦਾ ਉਸ ਪਰਿਵਾਰ ਦਾ ਸਾਥ ਦੇਣ ਵਾਸਤੇ। ਜੈ ਭੀਮ।
ਮੈਂ ਜੀ ਜਗਦੀਸ਼ ਕੁਮਾਰ ਜੱਗੂ, ਮੈਂ All India Schedule Caste Federation ਦਾ ਮੈਂ ਰਾਸ਼ਟਰੀ ਪ੍ਰਧਾਨ ਆ। ਜਿਸ ਤਰ੍ਹਾਂ ਕਿ ਸਾਡੇ ਸੁਮਿਤ ਕਾਲੀ ਜੀ, ਜਿਹੜੇ ਕਿ ਗ- ਗਰੀਬ ਗਰੀਬ ਪਰਿਵਾਰ ਦੀ ਮਦਦ ਕਰਦੇ ਪਏ ਨੇ, ਤੇ ਅਸੀਂ ਵੀ All India Schedule Caste Federation ਵੱਲੋਂ ਅਸੀਂ ਵੀ ਹਰ ਸਾਡੀ ਜਿਹੜੀ ਫੈਡਰੇਸ਼ਨ ਆ, ਉਹ ਹਰ ਗਰੀਬ ਦੀ ਮਦਦ ਕਰਦੀ ਆ। ਸਾਨੂੰ ਪਤਾ ਲੱਗਾ ਕਿ ਜਿਸ ਜਿਸ ਪਰਿਵਾਰ ਦੀ ਇਹ ਮਦਦ ਕਰਦੇ ਪਏ ਆ, ਉਹਨਾਂ ਨੂੰ ਇਹ ਕੋਰਟ ਵੱਲੋਂ ਆਰਡਰ ਵੀ ਹੋਏ ਆ, ਸਟੇ ਵੀ ਹੋਇਆ ਵਾ, ਮਗਰ ਲੇਕਿਨ ਲੇਕਿਨ ਜਿਹੜਾ ਪੁਲਿਸ ਪ੍ਰਸ਼ਾਸਨ ਆ, ਉਹ ਨਾ ਤੇ ਕੋਰਟ ਦੇ ਆਰਡਰਾਂ ਨੂੰ ਮੰਨਦਾ ਵਾ। ਦੇਖੋ, ਜਿਹੜਾ ਕੋਰਟ ਦਾ ਆਰਡਰ ਹੁੰਦਾ ਆ, ਉਹ ਸਿਰ ਮੱਥੇ ਤੇ ਹੁੰਦਾ ਵਾ, ਉਹ ਇੱਕ ਰੱਬ ਦਾ ਰੂਪ ਹੁੰਦਾ। ਮਗਰ ਲੇਕਿਨ ਪੁਲਿਸ ਜਿਹੜੀ ਆ, ਐਸੀ ਕਰਪਟ ਹੋ ਗਈ ਆ ਵੀ ਉਹ ਜਿਹੜੇ ਜਿਹੜੇ ਦੋਸ਼ੀ ਹੈਗੇ ਨੇ, ਉਹਨਾਂ ਨਾਲ ਮਿਲ ਕੇ ਤੇ ਉਹ ਜਿਹੜਾ ਉਹਨਾਂ ਦੇ ਆਰਡਰਾਂ ਨੂੰ ਕਬੂਲ ਨਹੀਂ ਕਰਨ ਦੇ, ਨਾ ਉਹਨਾਂ ਨੂੰ ਕਬਜ਼ਾ ਦੇ ਦਵਾਉਣ। ਮਗਰ ਲੇਕਿਨ ਇਹ ਬਹੁਤ ਬਹੁਤ ਜਿਹੜੀ ਘਟਨਾ ਜਿਹੜੀ ਆ ਮਾੜੀ ਆ। ਮਗਰ ਲੇਕਿਨ ਅਸੀਂ ਤੇ ਅਸੀਂ ਸਾਰੀਆਂ ਸੰਸਥਾਵਾਂ ਰਲ ਕੇ, ਧਾਰਮਿਕ ਤੇ ਸਮਾਜਿਕ ਸੰਸਥਾਵਾਂ ਰਲ ਕੇ ਇਸ ਗਰੀਬ ਪਰਿਵਾਰ ਦੀ ਮਦਦ ਕਰਾਂਗੇ। ਸਾਡੇ ਜਿਹੜੇ ਸੁਮਿਤ ਕਾਲੀ ਜੀ ਆ, ਅਸੀਂ ਉਹਨਾਂ ਦੇ ਨਾਲ ਡਟ ਕੇ ਖੜੇ ਆ। ਉਹ ਜ- ਜਦੋਂ ਵੀ ਉਹ ਜੋ ਵੀ ਉਹ ਕਹਿਣਗੇ ਸਾਨੂੰ, ਜਿਹੜੀ ਇਹਨਾਂ ਨੇ ਭੁੱਖ ਹੜਤਾਲ ਰੱਖੀ ਹੈ ਸੋਮਵਾਰ, ਉਹਦੇ ਵਿੱਚ ਅਸੀਂ All India Schedule Caste Federation, ਦਲ- ਦਲਿਤ ਸੁਰੱਖਿਆ ਸੈਨਾ, ਹੋਰ ਵੀ ਸਾਡੀਆਂ ਸਾਡੀਆਂ ਸਮਾਜਿਕ ਤੇ ਧਾਰਮਿਕ ਜਥੇਬੰਦੀਆਂ, ਉਹਨਾਂ ਸਾਰਿਆਂ ਨੂੰ ਅਸੀਂ ਨਾਲ ਲੈ ਕੇ, ਇਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਉਸ ਭੁੱਖ ਹੜਤਾਲ ਦੇ ਵਿੱਚ ਹਿੱਸਾ ਲਵਾਂਗੇ। ਇੰਨਾ ਕੁਛ ਕਹਿੰਦਾ ਹੈ। ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ।